ਹੱਕ ਸੱਚ ਦੀ ਅਵਾਜ News Punjab ਦੇਖ ਰਹੇ ਦਰਸ਼ਕਾਂ ਨੂੰ ਪੱਤਰਕਾਰ ਮਨਜੀਤ ਸਿੰਘ ਲੀਲਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦਰਸ਼ਕੋ, ਅੱਜ ਅਸੀਂ ਖੜ੍ਹੇ ਹਾਂ ਜਗਰਾਉ ਤੋਂ ਨਕੋਦਰ ਰੋਡ ਤੇ, ਤੇ ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਇੱਧਰ ਜਿਹੜਾ ਪਿੰਡ ਆ ਲੀਲਾ ਮੇਘ ਸਿੰਘ ਆ, ਆਹ ਸਾਹਮਣੇ ਜਿਹੜੀ ਗੱਡੀ ਆਉਂਦੀ ਆ ਇੱਧਰ ਡਰੇਨ ਦਾ ਪੁਲ ਆ, ਤੇ ਇੱਧਰ ਜਿਹੜਾ ਪਿੰਡ ਆ ਬੰਸੀਪੁਰਾ ਵਾ। ਲੀਲਾ ਤੇ ਬੰਸੀਪੁਰਾ ਦੇ ਵਿਚਕਾਰ ਖੜ੍ਹੇ ਆ। ਅੱਜ ਅਸੀਂ ਲੋਕਾਂ ਦੀ ਜਾਨ ਮਾਲ ਦੀ ਸੁਰੱਖਿਆ ਨੂੰ ਲੈ ਕੇ ਜਿਹੜਾ ਮੁੱਦਾ ਜਨਤਾ ਦੀ ਕਚਹਿਰੀ ਵਿੱਚ ਪੇਸ਼ ਕਰਨ ਲੱਗੇ ਆ, ਇਹ ਇੱਕ ਵੱਡਾ ਮੁੱਦਾ ਵਾ। ਮੁੱਦਾ ਕੀ ਆ, ਆਓ ਤੁਹਾਨੂੰ ਦਿਖਾਈਏ ਤੇ ਤੁਹਾਨੂੰ ਦੱਸ ਦਈਏ ਵੀ ਜਦੋਂ ਪਿਛਲੇ ਦਿਨਾਂ ਦੌਰਾਨ ਜਿਹੜੀ ਤੇਜ਼ ਜਿਹੜਾ ਮੀਂਹ ਹਨੇਰੀ ਝੱਖੜ ਤੂਫਾਨ ਆਇਆ ਸੀ ਤੇ ਲੋਕਾਂ ਦੀ ਕਾਫੀ ਜਿਹੜਾ ਨੁਕਸਾਨ ਜਿਹੜਾ ਹੋ ਗਿਆ ਸੀਗਾ। ਉਹਦੇ ਵਿੱਚ ਕੀ ਸੀ, ਕਿਉਂਕਿ ਦਰਖਤ ਜਿਹੜੇ ਸੀਗੇ ਉਹ ਸੜਕਾਂ ਤੇ ਡਿੱਗ ਚੁੱਕੇ ਸੀ, ਜਿਸ ਕਰਕੇ ਲੋਕਾਂ ਨੂੰ ਜਿਹੜੀ ਭਾਰੀ ਜਿਹੜਾ ਵਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਸੀ। ਤੇ ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਜਿਹੜਾ ਅਸੀਂ ਮੁੱਦਾ ਲੈ ਕੇ ਆ ਰਹੇ ਹਾਂ ਵੀ ਆਹ ਪਿੰਡ ਬੰਸੀਪੁਰਾ ਤੇ ਲੀਲਾ ਮੇਘ ਸਿੰਘ ਡਰੇਨ ਦੇ ਕੋਲੇ ਜਿਹੜੇ ਦਰਖਤ ਆ ਜੋ ਬਿਲਕੁਲ ਖੋਖਲੇ ਹੋ ਚੁੱਕੇ ਆ। ਮੈਂ ਕੈਮਰਾਮੈਨ ਕਹੂੰਗਾ ਇੱਕ ਵਾਰੀ ਜ਼ੂਮ ਕਰਕੇ ਦਿਖਾਏ ਜਾਣ ਵੀ ਜਿਹੜੇ ਆਹ ਦਰਖਤ ਆ ਬਿਲਕੁਲ ਜਿਹੜੇ ਖੋਖਲੇ ਹੋ ਚੁੱਕੇ ਆ, ਇਹ ਕਿਸੇ ਸਮੇਂ ਵੀ ਜਿਹੜਾ ਡਿੱਗ ਸਕਦੇ ਆ ਤੇ ਕਿਸੇ ਦਾ ਵੀ ਜਿਹੜਾ ਜਾਨੀ ਮਾਲੀ ਨੁਕਸਾਨ ਹੋ ਸਕਦਾ। ਜੇ ਮੈਂ ਕੈਮਰਾ ਉੱਪਰ ਵੀ ਕੈਮਰਾ ਦਿਖਾ ਜਾਓ, ਕਾਫੀ ਜਿਹੜੇ ਲੰਬੇ ਜਿਹੜੇ ਦਰਖਤ ਆ। ਦਰਸ਼ਕੋ, ਆਓ ਤੁਹਾਨੂੰ ਹੋਰ ਵੀ ਦਰਖਤ ਜਿਹੜੇ ਦਿਖਾਉਂਦੇ ਆ। ਇੱਕ ਕੈਮਰਾਮੈਨ ਨੂੰ ਇਹ ਵੀ ਕਹੂੰਗਾ ਵੀ ਆਹ ਵੀ ਇੱਕ ਦਰਖਤ ਨੂੰ ਦਿਖਾਇਆ ਜਾਵੇ, ਬਿਲਕੁਲ ਖੋਖਲੇ ਹੋ ਚੁੱਕੇ ਆ, ਜੜ੍ਹਾਂ ਬਾਹਰ ਨਿਕਲ ਚੁੱਕੀਆਂ। ਆਹ ਦੇਖ ਲਓ, ਜੜ੍ਹਾਂ ਬਿਲਕੁਲ ਖੋਖਲੀਆਂ ਹੋ ਚੁੱਕੀਆਂ। ਕਿਸੇ ਸਮੇਂ ਵੀ ਇਹ ਦਰਖਤ ਤੇਜ਼ ਆਏ ਝੱਖੜ ਹਨੇਰੀ ਤੂਫਾਨ ਦੇ ਨਾਲ ਡਿੱਗ ਸਕਦੇ ਆ। ਤੇ ਅਸੀਂ ਹੋਰ ਵੀ ਤੁਹਾਨੂੰ ਦਰਖਤ ਦਿਖਾਵਾਂਗੇ ਤੇ ਪਿੰਡ ਸਦਰਪੁਰ ਦੇ ਨੇੜੇ ਉੱਥੇ ਵੀ ਕਾਫੀ ਦਰਖਤ ਇਦਾਂ ਦੇ ਹੀ ਆ ਤੇ ਸਾਨੂੰ ਹੋਰ ਵੀ ਹੁਣ ਦਰਖਤ ਸਾਨੂੰ ਆਪਾਂ ਦਿਖਾਵਾਂਗੇ ਵੀ ਕਿਸ ਤਰ੍ਹਾਂ। ਆਹ ਦੇਖੋ, ਇੱਕ ਆਹ ਦਰਖਤ ਦੇਖੋ, ਇਹਦੀਆਂ ਵੀ ਬਿਲਕੁਲ ਜੜ੍ਹਾਂ ਜਿਹੜੀਆਂ ਖੋਖਲੀਆਂ ਹੋ ਚੁੱਕੀਆਂ। ਆਹ ਦੇਖੋ ਕਿੱਡੇ ਵੱਡੇ ਵੱਡੇ ਦਰਖਤ ਆ। ਤੇ ਨਾਲ ਹੀ ਮੈਂ ਕੈਮਰਾਮੈਨ ਕਹੂੰਗਾ ਬਿਲਕੁਲ ਜਿਹੜਾ ਰੋਡ ਨੇੜੇ ਚੱਲ ਰਿਹਾ, ਇੱਥੇ ਛੋਟੇ ਵੱਡੇ ਵਾਹਨਾਂ ਦੀਆਂ ਲੰਬੀਆਂ ਹਰ ਸਮੇਂ ਲਾਈਨਾਂ ਜਿਹੜੀਆਂ ਲੱਗੀਆਂ ਰਹਿੰਦੀਆਂ ਵਾ। ਤੇ ਮੈਂ ਕੈਮਰਾਮੈਨ ਫੇਰ ਕਹੂੰਗਾ ਵੀ ਆਹ ਦੇਖੋ, ਦੂਜੇ ਪਾਸੇ ਵੀ ਦਿਖਾ ਦੇਵੇ। ਆਹ ਦੇਖੋ ਕਿਸ ਤਰ੍ਹਾਂ ਜਿਹੜੀਆਂ ਜੜ੍ਹਾਂ ਬਿਲਕੁਲ ਖੋਖਲੀਆਂ ਹੋਈਆਂ, ਕਿਸੇ ਸਮੇਂ ਵੀ ਇਹ ਦਰਖਤ ਡਿੱਗ ਸਕਦੇ ਆ। ਵੀ ਅੱਗੇ ਵੀ ਤੁਹਾਨੂੰ ਦਿਖਾਉਂਦੇ ਆ ਤੁਹਾਨੂੰ। ਆਹ ਦੇਖੋ ਦਰਸ਼ਕੋ, ਆਹ ਵੀ ਜਿਹੜਾ ਦਰਖਤ ਆ, ਦੇਖੋ ਕਿਵੇਂ ਮਿੱਟੀ ਸਾਰੀ ਨਿਕਲ ਚੁੱਕੀ ਥੱਲਿਓਂ। ਆਹ ਦਰਖਤ ਦੇ ਵੀ ਥੱਲੇ ਮਿੱਟੀ ਨਿਕਲ ਚੁੱਕੀ, ਜੜ੍ਹਾਂ ਖੋਖਲੀਆਂ ਹੋ ਰਹੀਆਂ। ਤੁਹਾਨੂੰ ਅਸੀਂ ਹੋਰ ਦਰਖਤ ਵੀ ਦਿਖਾਵਾਂਗੇ।
ਦਰਸ਼ਕੋ, ਤੁਹਾਨੂੰ ਮੈਂ ਦੁਬਾਰਾ ਦੱਸ ਦੇਵਾਂ, ਕਿਉਂਕਿ ਇਹ ਜਗਰਾਉਂ ਤੋਂ ਨਕੋਦਰ ਰੋਡ ਜਾ ਰਿਹਾ ਤੇ ਇਹ ਕਸਬਾ ਸਿੱਧਵਾਂ ਬੇਟ ਦੇ ਨੇੜੇ ਬਿਜਲੀ ਘਰ ਦੇ ਕੋਲ ਜਿਹੜੇ ਦਰਖਤ ਆ ਇਹ, ਤੁਸੀਂ ਆਪ ਹੀ ਅੰਦਾਜ਼ਾ ਲਾ ਲਓ ਵੀ ਜਦੋਂ ਹਨੇਰੀ ਆ ਜਾਵੇ ਤਾਂ ਬਿਲਕੁਲ ਖੋਖਲੇ ਆ, ਕਿਸੇ ਦਾ ਵੀ ਜਾਨੀ ਮਾਲੀ ਨੁਕਸਾਨ ਹੋ ਸਕਦਾ। ਦਰਸ਼ਕੋ, ਹੁਣ ਅਸੀਂ ਖੜ੍ਹੇ ਹਾਂ ਜਗਰਾਉਂ ਤੋਂ ਨਕੋਦਰ ਰੋਡ ਤੇ ਸਿੱਧਵਾਂ ਬੇਟ ਦੇ ਨੇੜੇ, ਜਿੱਥੇ ਇੱਥੇ ਬਿਜਲੀ ਘਰ ਆ। ਆਹ ਦੇਖੋ ਦਰਖਤ, ਦੇਖ, ਬਿਲਕੁਲ ਜੜ੍ਹਾਂ ਇਹਦੀਆਂ ਖੋਖਲੀਆਂ ਹੋ ਚੁੱਕੀਆਂ। ਤੁਹਾਨੂੰ ਹੋਰ ਵੀ ਦਰਖਤ ਇੱਦਾਂ ਦਿਖਾਵਾਂਗੇ। ਤਾਂ ਤੁਸੀਂ ਦੇਖ ਲਓ ਵੀ ਕਿੱਡਾ ਲੰਬਾ ਦਰਖਤ ਆ ਤੇ ਇੱਕ ਪਾਸੇ ਝੁਕਿਆ ਵੀ ਹੈ ਤੇ ਕਿਸੇ ਸਮੇਂ ਵੀ ਜਿਹੜਾ ਡਿੱਗ ਸਕਦਾ। ਦਰਸ਼ਕੋ, ਤੁਸੀਂ ਆਪ ਹੀ ਦੇਖ ਲਓ ਵੀ ਕਿਸ ਤਰ੍ਹਾਂ ਦਰਖਤਾਂ ਦੀਆਂ ਜੜ੍ਹਾਂ ਖੋਖਲੀਆਂ ਹੋਈਆਂ ਪਈਆਂ ਤੇ ਕਿਸੇ ਸਮੇਂ ਵੀ ਜਿਹੜੇ ਡਿੱਗ ਸਕਦੇ ਆ ਇਹ। ਤੇ ਮੈਂ ਨਾਲ ਨਾਲ ਤੁਹਾਨੂੰ ਦਿਖਾ ਦੇਵਾਂ, ਇਹ ਬਿਲਕੁਲ ਨਾਲ ਹੀ ਆਹ ਸਿੱਧਵਾਂ ਬੇਟ ਨੂੰ ਰੋਡ ਜਾ ਰਿਹਾ ਤੇ ਆਹ ਜਗਰਾਉਂ ਨੂੰ ਰੋਡ ਜਿਹੜਾ ਇਹ ਜਾ ਰਿਹਾ ਵਾ। ਦਰਸ਼ਕੋ, ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਜਗਰਾਉਂ ਤੋਂ ਨਕੋਦਰ ਰੋਡ ਤੇ ਪਿੰਡ ਜਿਹੜਾ ਮੇਘ ਸਿੰਘ ਤੇ ਪਿੰਡ ਬੰਸੀਪੁਰੇ ਵਿਚਕਾਰ ਤੁਹਾਨੂੰ ਜਿਹੜੇ ਦਰਖਤ ਦਿਖਾਏ ਆ ਤੇ ਪਿੰਡ ਸਦਰਪੁਰਾ ਦੇ ਨੇੜੇ ਜਿਹੜੇ ਆ ਬਿਜਲੀ ਘਰ ਦੇ ਕੋਲੇ ਵੀ ਕਈ ਤੁਹਾਨੂੰ ਦਰਖਤ ਦਿਖਾਏ ਆ ਵੀ ਕਿਸ ਤਰ੍ਹਾਂ ਖੋਖਲੇ ਹੋ ਚੁੱਕੇ ਆ, ਉਹ ਕਿਸੇ ਸਮੇਂ ਵੀ ਲੋਕਾਂ ਦੀ ਜਾਨੀ ਮਾਲੀ ਨੁਕਸਾਨ ਜਿਹੜਾ ਕਰ ਸਕਦੇ ਆ। ਜਦੋਂ ਅਸੀਂ ਸੰਬੰਧਿਤ ਅਧਿਕਾਰੀ ਨਾਲ ਗੱਲ ਕੀਤੀ ਗਈ, ਉਹਨਾਂ ਨੇ ਇਹ ਗੱਲ ਕਹੀ ਆ ਵੀ ਜਿਹੜੇ ਹਰੇ ਦਰਖਤ ਆ ਉਹ ਕੱਟੇ ਨਹੀਂ ਜਾ ਸਕਦੇ, ਜਿਹੜੇ ਝੁਕੇ ਹੋਏ ਦਰਖਤ ਆ ਉਹਨਾਂ ਦੀ ਰਿਪੋਰਟ ਬਣਾ ਕੇ ਭੇਜੀ ਗਈ ਆ, ਜੋ ਜਲਦੀ ਹੀ ਕੱਟੇ ਜਾਣਗੇ। ਤੇ ਹੁਣ ਆਪਾਂ ਦੇਖਦੇ ਹਾਂ ਵੀ ਸੰਬੰਧਿਤ ਜਿਹੜੇ ਵਿਭਾਗ ਦੇ ਅਧਿਕਾਰੀ ਆ, ਇਹ ਵੀਡੀਓ ਚੱਲਣ ਤੋਂ ਬਾਅਦ ਲੋਕਾਂ ਦੀ ਜਾਨ ਮਾਲ ਦੀ ਸੁਰੱਖਿਆ ਨੂੰ ਦੇਖਦਿਆਂ ਹੋਇਆਂ ਇਹ ਦਰਖਤਾਂ ਦਾ ਕੀ ਹੱਲ ਕਰਦੇ, ਇਹ ਆਉਣ ਵਾਲਾ ਸਮਾਂ ਹੀ ਦੱਸੂਗਾ। ਤੇ ਮੈਂ ਨਾਲ ਨਾਲ ਦਰਸ਼ਕਾਂ ਨੂੰ ਜ਼ਰੂਰ ਬੇਨਤੀ ਕਰੂੰਗਾ ਵੀ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਕਿਸੇ ਦਾ ਜਾਨੀ ਮਾਲੀ ਨੁਕਸਾਨ ਨਾ ਹੋਵੇ। ਲੋਕਾਂ ਦੀ ਭਲਾਈ ਲਈ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਜਿਹੜੇ ਸੰਬੰਧਿਤ ਵਿਭਾਗ ਦੇ ਅਧਿਕਾਰੀਆਂ ਨੂੰ ਕੋਲ ਇਹ ਵੀਡੀਓ ਚਲੀ ਜਾਵੇ ਤੇ ਲੋਕਾਂ ਦੀ ਜਾਨੀ ਮਾਲੀ ਨੁਕਸਾਨ ਹੋਣ ਤੋਂ ਬਚ ਜਾਣ।